ਕਈ ਵਾਰੀ ਟੀਵੀ 'ਤੇ ਵੀ ਮੈਂ ਬੜੇ ਵੱਡੇ ਵੱਡੇ ਚੈਨਲ, ਮੈਂ ਨਾਂ ਨਹੀਂ ਲਊਂਗਾ, ਮੈਂ ਉਹਨਾਂ 'ਚ ਗਿਆ, ਮੈਨੂੰ ਜੱਜ ਬਣਾਇਆ ਉਹਨਾਂ ਨੇ। ਮੈਂ ਉੱਥੇ ਵੀ ਕਈ ਵਾਰੀ ਮੇਰੀ ਮਤਲਬ ਉਹਨਾਂ ਦੇ ਨਾਲ ਜਿਹੜੀ ਹੋ ਜਾਂਦੀ ਹੈ ਬਿਲਕੁਲ, ਕਿ ਮੈਨੂੰ ਇਹ ਚੀਜ਼ ਚੰਗੀ ਲੱਗੀ ਹੈ।
ਕਿੰਤੂ ਪਰੰਤੂ ਹੋ ਜਾਂਦਾ ਹੈ।
ਤਿੰਨ ਬੰਦੇ ਕਹਿੰਦੇ ਨਹੀਂ ਜੀ ਇਹ ਗਲਤ ਹੈ, ਤੁਸੀਂ ਇਹਨੂੰ ਸਹੀ ਕਿਵੇਂ ਕਹਿ ਰਹੇ ਹੋ? ਔਰ ਕਈ ਵਾਰੀ ਉਹ ਕਹਿੰਦੇ ਵੀ ਇਹ ਗਲਤ, ਇਹ ਸਹੀ ਹੈ, ਇਹਨੂੰ ਤੁਸੀਂ ਗਲਤ ਨਾ ਕਹੋ। ਸੋ ਮੈਂ ਜੋ ਸੋਚਦਾ, ਜਿੰਨੀ ਮੈਨੂੰ ਨੌਲੇਜ ਹੈ, ਮੈਂ ਉਹੀ ਕਹੂੰਗਾ ਨਾ।
ਇਹ ਕਈ ਤਾਂ ਕਹਿ ਦੇਣ ਲਾਂਭਾ ਭਾਜੀ ਕੀ ਹੋ ਗਿਆ ਯਾਰ, ਤੁਸੀਂ ਹੈਗੇ ਸੀ ਪਾਸ ਹੀ ਕਰ ਦਿੰਦੇ ਹੈਗੇ।
ਹਾਂ, ਬਥੇਰੇ ਲੜਦੇ ਲੋਕ, ਲੜ ਪੈਂਦੇ ਆ ਕੇ, ਗੱਡੀ ਦੇ ਸ਼ੀਸ਼ੇ ਵੀ ਤੋੜ ਦਿੰਦੇ ਲੋਕ।
ਅੱਛਾ ਅੱਛਾ, ਤੋੜੇ ਤੁਹਾਡੇ?
ਹਾਂ, ਨਹੀਂ ਮੇਰੇ ਨਹੀਂ ਤੋੜੇ। ਅਸੀਂ ਅੰਮ੍ਰਿਤਸਰ ਗਏ ਸੀ, PTC ਦੀ ਮਤਲਬ ਆਡੀਸ਼ਨ ਸੀਗੀ, ਜਿਹੜੇ ਅੱਜ ਕੱਲ੍ਹ ਬੱਚਿਆਂ ਦੇ ਆਡੀਸ਼ਨ ਹੁੰਦੇ ਆ, ਵਾਇਸ ਆਫ ਪੰਜਾਬ ਹੁੰਦਾ ਸੀਗਾ, ਅਤੇ ਉਹ ਸਲੀਮ ਦੀ ਗੱਡੀ ਸੀਗੀ, ਬੜੀ ਮਹਿੰਗੀ ਗੱਡੀ ਸੀਗੀ, ਅਤੇ ਉਹ ਸਾਰੇ ਉੱਥੇ ਬੱਚੇ ਥੋੜ੍ਹੇ ਜਿਹੇ ਹੋ ਗਏ ਵੀ ਸਾਨੂੰ ਤੁਸੀਂ ਕੱਢ ਦਿੱਤਾ, ਅਤੇ ਉਹ ਸ਼ੀਸ਼ੇ ਤੋੜਤੇ ਸੀ ਉਹਨਾਂ ਨੇ।
ਅੱਛਾ ਅੱਛਾ, ਜੀ ਜੀ ਜੀ, ਹਾਂ, ਜੋ ਵੀ ਪ੍ਰੋਗਰਾਮ ਹੁੰਦੇ ਆ। ਅੱਛਾ, ਹੂੰ,
ਥੋੜ੍ਹੇ ਦਿਨ ਕਈ ਬੰਦੇ ਇੱਦਾਂ ਦੇ ਹੁੰਦੇ ਕਿ ਨਹੀਂ ਅਸੀਂ ਬਹੁਤ ਵਧੀਆ ਗਾਉਂਦੇ ਹਾਂ, ਓਵਰ ਕੌਨਫੀਡੈਂਟ ਵੀ ਕਈ ਬੱਚੇ ਬਹੁਤ ਹੁੰਦੇ ਆ।
ਬਹੁਤ ਹਰ ਕੋਈ ਆਪਣੇ ਆਪਣੇ ਕਿੱਦਾਂ।
ਕਈਆਂ ਦੇ ਪਿੱਛੇ ਕੁਝ ਲੋਕ ਹੁੰਦੇ ਆ ਵੀ ਲੈ ਤੈਨੂੰ ਇਹਨੇ ਫੇਲ ਕਰ ਦਿੱਤਾ। ਦੇਖੋ, ਜੱਜ ਦੀ ਜ਼ਿੰਮੇਵਾਰੀ ਬਣਦੀ ਹੈ, ਇਮਾਨਦਾਰੀ ਤੁਹਾਨੂੰ ਰੱਖਣੀ ਪੈਣੀ ਹੈ, ਤਾਂ ਹੀ ਨੈਕਸਟ ਟਾਈਮ ਤੁਸੀਂ ਆਓਗੇ। ਜੇ ਤੁਸੀਂ ਇਮਾਨਦਾਰੀ ਨਹੀਂ ਰੱਖੋਗੇ ਤਾਂ ਫਿਰ ਵੀ ਔਖਾ ਹੋ ਜਾਂਦਾ, ਔਰ ਲੋਕਾਂ ਦੇ ਵਿੱਚ ਤੁਸੀਂ ਗਾਲਾਂ ਖਾਣੀਆਂ ਜਿਹੜੀਆਂ, ਉਹ ਕੋਈ ਨਿੱਕੀ ਮੋਟੀ ਗੱਲਬਾਤ ਨਹੀਂ ਹੈ।
ਹੂੰ, ਨਹੀਂ।